ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਕੱਲ੍ਹ ਆਪਾਂ ਵਿਚਾਰ ਰਹੇ ਸੀ ਆਹਾਰ, ਵਿਹਾਰ ਤੇ ਵਿਚਾਰ। ਅਗਰ ਇਹਨਾਂ ਤਿੰਨ ਚੀਜ਼ਾਂ ਦੇ ਵਿੱਚ ਸ਼ੁੱਧਤਾ ਆਉਂਦੀ ਹੈ ਤੇ ਅਕਾਲ ਪੁਰਖ ਵਾਹਿਗੁਰੂ ਜੀ ਦੀਆਂ ਰਹਿਮਤਾਂ ਜੀਵਨ ਦੇ ਵਿੱਚ ਵਰਤਦੀਆਂ ਹਨ। ਆਹਾਰ ਦੇ ਉੱਤੇ ਆਪਾਂ ਵਿਚਾਰਿਆ, ਦੂਸਰਾ ਵਿਹਾਰ, ਸਾਡਾ ਵਿਹਾਰ ਕਿਹੋ ਜਿਹਾ? ਵਿਹਾਰ ਦੇ ਵਿੱਚ ਸ਼ੁੱਧਤਾ ਚਾਹੀਦੀ ਹੈ, ਫਿੱਕਾ ਬੋਲ ਨਹੀਂ ਬੋਲਣਾ, ਕਿਉਂਕਿ ਸਾਡਾ ਜੋ ਪਿਤਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ, ਉਹਦਾ ਸੁਭਾਅ ਕਿਹੋ ਜਿਹਾ? ਮਿੱਠ ਬੋਲੜਾ ਜੀਉ ਸੱਜਣ ਸੁਆਮੀ ਮੋਰਾ, ਮੈਂ ਸੰਭਲ ਥੱਕੀ ਜੀ, ਉਹ ਕਦੇ ਨਾ ਬੋਲੇ ਕੌੜਾ। ਪਿਤਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ, ਕਦੇ ਵੀ ਉਹ ਫਿੱਕਾ ਬੋਲ ਨਾ ਤੇ ਬੋਲਦਾ ਤੇ ਨਾ ਹੀ ਉਸ ਨੂੰ ਪਸੰਦ ਹੈ। ਪਿਤਾ ਮਿੱਠ ਬੋਲੜਾ ਸੁਭਾਅ ਰੱਖਦਾ ਹੈ ਤੇ ਉਹ ਆਸ ਰੱਖਦਾ ਕਿ ਮੇਰਾ ਬੱਚਾ ਵੀ ਮਿੱਠ ਬੋਲੜੇ ਸੁਭਾਅ ਦਾ ਹੋਵੇ। ਸੋ ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਮਨ ਦਾ ਸੁਭਾਅ ਕਿਹੋ ਜਿਹਾ ਬਣ ਚੁੱਕਾ ਹੈ? ਬੁਰੇ ਕਾਮ ਕੋ ਉਠ ਖਲੋਆ, ਨਾਮ ਕੀ ਬੇਲਾ ਪੈ ਪੈ ਸੋਆ। ਕਿਤੇ ਆਲਸ ਸਿਮਰਨ ਕਰਨ ਦੀ ਵਾਰੀ ਆ ਜਾਏ ਤੇ ਮਨ ਆਲਸ ਕਰਦਾ। ਝਗੜਾ ਕਰਨ ਦੀ ਵਾਰੀ ਸਾਡਾ ਵਿਹਾਰ ਇਹੋ ਜਿਹਾ ਹੋ ਚੁੱਕਾ ਤੇ ਮਾੜੀ ਮਾੜੀ ਗੱਲ ਤੇ ਲੜਾਈ, ਝਗੜਾ, ਕਲੇਸ਼, ਨਫ਼ਰਤ, ਇਹ ਸਾਨੂੰ ਬਹੁਤ ਵੱਡੀ ਢਾਹ ਲਾਉਂਦੇ ਹਨ। ਸੋ ਇਸ ਕਰਕੇ ਇਹ ਆਪਾਂ ਬਚਨ ਜੀਵਨ ਦੇ ਵਿੱਚ ਦ੍ਰਿੜ ਕਰਨਾ ਹੁੰਦਾ ਹੈ। ਜੋ ਸਾਡੇ ਮਨ ਦਾ ਵਿਹਾਰ ਹੈ, ਚਾਹੇ ਉਹ ਲੈਣ ਦੇਣ ਦੇ ਵਿੱਚ ਹੈ, ਉਹਦੇ ਵਿੱਚ ਸਾਨੂੰ ਮਾਲਕ ਦੀ ਹਾਜ਼ਰੀ ਮਹਿਸੂਸ ਕਰਨੀ ਚਾਹੀਦੀ ਹੈ। ਚਾਹੇ ਉਹ ਬੋਲਚਾਲ ਦੇ ਵਿੱਚ ਹੈ, ਗੱਲਬਾਤ ਦੇ ਵਿੱਚ ਹੈ, ਮਿੱਠਾਪਨ, ਮਿੱਠਾ ਸੁਭਾਅ ਜਿਹੜਾ ਸਾਨੂੰ ਉਹ ਚਾਹੀਦਾ ਹੈ। ਔਰ ਜਦੋਂ ਅਸੀਂ ਇਸ ਅਵਸਥਾ ਦੇ ਵਿੱਚ ਵਿਚਰਦੇ ਹਾਂ, ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਜੀਵਨ ਦੇ ਵਿੱਚ ਵਰਤਦੀਆਂ ਹਨ। ਆਹਾਰ ਸ਼ੁੱਧ ਹੋ ਜਾਏ, ਆਹਾਰ ਤੋਂ ਸਾਡਾ ਵਿਹਾਰ ਬਣਨਾ, ਕਿਉਂਕਿ ਜੈਸਾ ਅੰਨ ਤੈਸਾ ਮਨ, ਜੈਸੀ ਸੰਗਤ ਵੈਸੀ ਰੰਗਤ। ਜਿਹੋ ਜਿਹੀ ਅਵਸਥਾ ਨਾਲ ਅੰਨ ਪਾਣੀ ਛਕਦੇ ਹਾਂ, ਉਹੋ ਜਿਹੀ ਅਵਸਥਾ ਮਨ ਦੀ ਬਣਦੀ ਹੈ। ਔਰ ਜਿਹੋ ਜਿਹੀ ਅਵਸਥਾ ਮਨ ਦੀ ਹੈ, ਉਹੋ ਜਿਹਾ ਹੀ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਦੁਆਰਾ ਸਾਡਾ ਜੀਵਨ ਢਲਦਾ ਹੈ, ਮਨ ਦੀ ਅਵਸਥਾ ਬਣਦੀ ਹੈ। ਔਰ ਅਗਰ ਮਨ ਦੀ ਅਵਸਥਾ ਅੱਛੀ ਹੋਏਗੀ ਤੇ ਸੱਚੇ ਪਾਤਸ਼ਾਹ ਜੀ ਦੀਆਂ ਰਹਿਮਤਾਂ ਜੀਵਨ ਦੇ ਵਿੱਚ ਵਰਤਦੀਆਂ ਹਨ। ਸੋ ਇਸ ਕਰਕੇ ਜੈਸਾ ਅੰਨ ਤੈਸਾ ਮਨ, ਜੈਸੀ ਸੰਗਤ ਵੈਸੀ ਰੰਗਤ। ਸੰਗਤ ਦੇ ਆਧਾਰ ਤੇ ਹੀ ਮਨ ਦੀ ਖੇਡ ਚੱਲਦੀ ਹੈ।
ਸੋ ਇਸ ਕਰਕੇ ਮਨ ਦਾ ਵਿਹਾਰ ਵਧੀਆ ਹੋ ਜਾਏ, ਉਸੇ ਲਈ ਸਾਨੂੰ ਕੁਝ ਘੜੀਆਂ ਸੰਗਤ ਰੂਪ ਦੇ ਵਿੱਚ ਜੁੜ ਵਾਹਿਗੁਰੂ ਗੁਰਮੰਤਰ ਨੂੰ ਦ੍ਰਿੜ ਕਰਨ ਦਾ, ਗੁਰਬਾਣੀ ਗੁਰੂ ਦੁਆਰਾ ਆਪਾ ਵਿਚਾਰਨ ਦਾ, ਸੰਗਤ ਸੇਵਾ ਸਿਮਰਨ ਕਰਨ ਦਾ ਸੁਭਾਗ ਬਖਸ਼ਿਸ਼ ਹੁੰਦਾ। ਫਿਰ ਸਰਵਣ ਕਰ ਲਓ, ਜਿਹੋ ਜਿਹੇ ਮਨ ਦੇ ਵਿਚਾਰ ਚੱਲਦੇ ਹਨ, ਵਿਚਾਰਾਂ ਦੇ ਉੱਤੇ ਕੁਦਰਤ ਸਾਡੇ ਤੇ ਆ ਕੇ ਕੰਮ ਕਰਦੀ ਹੈ। ਜੋ ਵੀ ਅਸੀਂ ਵਿਚਾਰ ਲੈ ਕੇ ਚੱਲਦੇ ਹਾਂ, ਉਹਦੇ ਆਧਾਰ ਤੇ ਹੀ ਸੱਚੇ ਪਾਤਸ਼ਾਹ ਜੀ ਆਪਣਾ ਸਾਨੂੰ ਫੈਸਲਾ ਸੁਣਾਉਣਾ ਕਰਦੇ ਹਨ। ਕਿਉਂ? ਕਿਉਂਕਿ ਜਿਹੜਾ ਸਰੀਰ ਹੈ ਇਹ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਵਿੱਚ ਚੱਲਦਾ ਹੈ। ਪੜ੍ਹਦੇ ਹਾਂ, ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਸਰੀਰ ਮਾਲਕ ਦੇ ਹੁਕਮ ਵਿੱਚ ਚੱਲਦਾ ਹੈ, ਪਰ ਜਿਹੜਾ ਮਨ ਹੈ ਇਹ ਪੰਜਾਂ ਚੋਰਾਂ ਦੀ ਮੱਤ ਲੈ ਕੇ ਚੱਲਦਾ ਹੈ। ਪਰ ਇਹ ਪੰਜਾਂ ਦੀ ਚੋਰਾਂ ਦੀ ਮੱਤ ਨੂੰ ਤਿਆਗ ਕੇ ਗੁਰੂ ਦੀ ਮੱਤ ਅਨੁਸਾਰ ਚੱਲ ਪਏ। ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ, ਸੁਦੇਹੀ ਅੰਦਰ ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੇ ਮਨਮੁਖ ਨਹੀਂ ਬੂਝੇ, ਕੋਈ ਨਾ ਸੁਣੇ ਪੁਕਾਰੇ। ਜਦੋਂ ਮਨ ਇਹਨਾਂ ਪੰਜਾਂ ਦੇ ਮਗਰ ਲੱਗਦਾ ਹੈ, ਇਹ ਆਪਣਾ ਵਿਹਾਰ ਵਿਗਾੜ ਲੈਂਦਾ। ਜੇ ਸਾਡਾ ਵਿਹਾਰ ਹੀ ਬੁਰਾ ਹੋ ਗਿਆ, ਕਦੇ ਵੀ ਸਤਿਗੁਰੂ ਤੋਂ ਆਪਾਂ ਖੁਸ਼ੀਆਂ ਦੇ ਪਾਤਰ ਨਹੀਂ ਬਣ ਸਕਦੇ। ਇਸ ਕਰਕੇ ਸੰਗਤ ਵਿੱਚ ਆ ਕੇ ਆਪਾਂ ਸੇਵਾ ਸਿਮਰਨ ਕਰਨਾ ਹੁੰਦਾ ਹੈ, ਤਾਂ ਕਿ ਮਨ ਤੂੰ ਮਤ ਮਾਣ ਕਰੀ ਜੇ ਹਉ ਕਿਛ ਜਾਣਦਾ, ਗੁਰਮੁਖ ਨਿਮਾਣਾ ਹੋਏ ਰੇ। ਜੇ ਮਨ ਦਾ ਵਿਹਾਰ ਮਾੜਾ ਹੈ ਤੇ ਆਪਣੇ ਆਪ ਤੇ ਮਾਣ ਕਰੇਗਾ, ਹੰਕਾਰੀ ਹੋ ਜਾਏਗਾ, ਪਰ ਇਹ ਦੂਸਰੇ ਨੂੰ ਨੀਵਾਂ ਦਿਖਾਉਣ ਵਿੱਚ ਕਸਰ ਨਹੀਂ ਛੱਡੇਗਾ, ਕਿਉਂਕਿ ਵਿਹਾਰ ਮਨ ਦਾ ਬੁਰਾ ਹੋ ਗਿਆ। ਪਰ ਜੇ ਕਿਤੇ ਗੁਰਮਤਿ ਦੇ ਅਨੁਸਾਰ ਅਸੀਂ ਜੀਵਨ ਬਤੀਤ ਕਰਨ ਲੱਗ ਜਾਈਏ, ਵਿਹਾਰ ਇੰਨਾ ਚੰਗਾ ਹੋਏਗਾ, ਸਮਝ ਆ ਜਾਏਗੀ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਦੁਨੀਆ ਭਰ ਦੇ ਔਗਣ ਦੇਖ ਕੇ ਸਾਨੂੰ ਆਪਣਾ ਔਗਣ ਸਾਹਮਣੇ ਆਏਗਾ ਕਿ ਮੇਰੇ ਵਿੱਚ ਵੀ ਕੋਈ ਔਗਣ ਹੈ, ਬਾਕੀਆਂ ਦੇ ਨਾਲੋਂ ਮੈਂ ਭੈੜਾ। ਜਿਸ ਤਰ੍ਹਾਂ ਆਪਾਂ ਸੰਸਾਰੀ ਵਿਚਾਰ ਅਕਸਰ ਵਿਚਾਰਦੇ ਹਾਂ ਵੀ ਸ਼ੀਸ਼ੇ ਦੇ ਵਿੱਚ ਦੇਖ ਕੇ ਆਪੇ ਨੂੰ ਸਵਾਰਿਆ ਜਾਂਦਾ ਹੈ। ਕਦੇ ਆਪੇ ਚਿਹਰਾ ਸ਼ੀਸ਼ੇ ਵਿੱਚ ਦੇਖ ਕੇ ਅਸੀਂ ਸ਼ੀਸ਼ੇ ਨੂੰ ਨਹੀਂ ਸਵਾਰਦੇ। ਠੀਕ ਇਸੇ ਤਰ੍ਹਾਂ ਸੰਸਾਰ ਮਨ ਦਾ ਸ਼ੀਸ਼ਾ ਹੈ। ਜਿਹੋ ਜਿਹਾ ਮਨ ਦਾ ਵਿਹਾਰ ਹੈ, ਉਹੋ ਜਿਹਾ ਸੰਸਾਰ ਸਾਨੂੰ ਦਿਖਾਈ ਦਿੰਦਾ ਹੈ। ਮਨ ਨੂੰ ਕਿੱਥੇ ਆਨੰਦ ਆ ਰਿਹਾ, ਗੱਲ ਮਾਇਨੇ ਨਹੀਂ ਰੱਖਦੀ। ਗੱਲ ਮਾਇਨੇ ਰੱਖਦੀ ਹੈ ਮੇਰੇ ਗੁਰੂ ਦਾ ਹੁਕਮ ਕੀ ਹੈ, ਮੇਰੇ ਸਤਿਗੁਰਾਂ ਦਾ ਫੈਸਲਾ ਕੀ ਹੈ। ਜਦੋਂ ਆਪਾਂ ਇਹ ਬਚਨ ਦ੍ਰਿੜ ਕਰ ਲੈਂਦੇ ਹਾਂ, ਫਿਰ ਅਕਾਲ ਪੁਰਖ ਵਾਹਿਗੁਰੂ ਜੀ ਦੀਆਂ ਰਹਿਮਤਾਂ ਜੀਵਨ ਦੇ ਵਿੱਚ ਵਰਤਦੀਆਂ ਹਨ। ਮਨ ਨੂੰ ਕਿੱਥੇ ਆਨੰਦ ਆ ਰਿਹਾ, ਗੱਲ ਮਾਇਨੇ ਨਹੀਂ ਰੱਖਦੀ। ਗੱਲ ਮਾਇਨੇ ਰੱਖਦੀ ਆ ਮੇਰੇ ਸਤਿਗੁਰਾਂ ਦਾ ਹੁਕਮ ਕੀ ਹੈ। ਜਦੋਂ ਆਪਾਂ ਸਤਿਗੁਰਾਂ ਦੇ ਹੁਕਮ ਤੇ ਪਹਿਰਾ ਦੇਣ ਦੀ ਕੋਸ਼ਿਸ਼ ਕਰਾਂਗੇ, ਫਿਰ ਗੁਰੂ ਪਿਆਰੀ ਸਾਧ ਸੰਗਤ ਜੀ, ਵਿਹਾਰ ਚੜ੍ਹਦੀ ਕਲਾ ਦੇ ਵਿੱਚ ਹੁੰਦਾ ਤੇ ਮਨ ਦੇ ਵਿੱਚ ਆਨੰਦ ਦੀ ਅਵਸਥਾ ਬਣਦੀ ਹੈ। ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਗੁਰੂ ਤੋਂ ਹੀ ਪਤਾ ਲੱਗਦਾ ਹੈ ਕਿ ਉਹ ਆਨੰਦ ਦੀ ਅਵਸਥਾ ਕਿਹੋ ਜਿਹੀ ਹੈ, ਕਿਵੇਂ ਮਾਣੀ ਜਾ ਸਕਦੀ ਹੈ। ਸਦੀਵੀ ਆਨੰਦ ਬਣ ਜਾਏ, ਮਨ ਦੇ ਵਿੱਚ ਚਾਉ ਬਣਿਆ ਰਹੇ। ਮਨ ਚਾਉ ਭਿਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਇਹ ਸਰੀਰ ਹੀ ਪੂਜਾ ਦਾ ਸਥਾਨ ਬਣ ਜਾਂਦਾ ਹੈ, ਜਿਹਨੂੰ ਪੜ੍ਹਦੇ ਅੰਤਰ ਪੂਜਾ ਥਾਨ ਮੁਰਾਰਾ ਜੋਤੀ ਜੋਤ ਮਿਲਾਵਣ ਹਾਰਾ। ਇਹ ਸਾਡੇ ਵਿਹਾਰ ਤੋਂ ਤੈਅ ਹੁੰਦਾ ਹੈ ਕਿ ਜਿਹੋ ਜਿਹਾ ਮਨ ਦਾ ਵਿਹਾਰ ਹੈ, ਮਾਲਕ ਨੇ ਸਾਡੇ ਮਨ ਨੂੰ ਉਹੋ ਜਿਹੇ ਪਾਸੇ ਤੋਰਨਾ ਹੁੰਦਾ ਹੈ। ਸੋ ਇਸ ਕਰਕੇ ਵਿਹਾਰ ਗੁਰਮਤਿ ਦੇ ਅਨੁਕੂਲ ਹੋ ਜਾਏ। ਆਓ ਆਪਾਂ ਕੁਝ ਘੜੀਆਂ ਸੰਗਤ ਰੂਪ ਦੇ ਵਿੱਚ ਇੱਕ ਦੂਜੇ ਦੀ ਆਵਾਜ਼ ਨਾਲ ਆਵਾਜ਼ ਮਿਲਾ ਕੇ ਸਵਾਸ ਗਰਾਸ ਸਿਮਰਨ ਕਰੀਏ, ਤਾਂ ਕਿ ਜਿੱਥੇ ਸਾਡੇ ਆਹਾਰ ਦੇ ਵਿੱਚ ਸ਼ੁੱਧਤਾ ਹੋ ਜਾਏ, ਸਾਡੇ ਵਿਹਾਰ ਦੇ ਵਿੱਚ ਸ਼ੁੱਧਤਾ ਹੋ ਜਾਏ। ਵਿਹਾਰ ਤੋਂ ਬਾਅਦ ਸਾਡੇ ਵਿਚਾਰਾਂ ਦੇ ਵਿੱਚ ਸ਼ੁੱਧਤਾ ਆਉਣੀ ਹੈ। ਸਵਾਸ ਗਰਾਸ ਸਿਮਰਨ ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਜੀਵਨ ਦੇ ਵਿੱਚ ਆਪਾਂ ਇਹ ਵਚਨ ਦ੍ਰਿੜ ਕਰ ਲਈਏ, ਸਿਮਰਨ ਕਰਨਾ ਜ਼ਰੂਰੀ ਹੈ। ਸਿਮਰਨ ਦੇ ਨਾਲ ਮਨ ਦੀ ਇਕਾਗਰਤਾ ਬਣਦੀ ਹੈ। ਗੁਰਬਾਣੀ ਪੜ੍ਹਨਾ, ਸੁਣਨਾ, ਮੰਨਣਾ, ਕਮਾਉਣਾ ਜ਼ਰੂਰੀ ਹੈ, ਸਾਡਾ ਜੀਵਨ ਹੈ। ਸੰਗਤ ਕਰਨੀ ਜ਼ਰੂਰੀ ਹੈ, ਮਾਲਕ ਬਖਸ਼ਣਹਾਰ ਬਣ ਕੇ ਵਰਤਦਾ, ਬਖਸ਼ ਲੈਂਦਾ। ਤਿੰਨੋਂ ਅਵਸਥਾ ਵਿੱਚ ਵਿਚਰਦਿਆਂ ਸੋਝੀ ਆਉਂਦੀ ਹੈ। ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ, ਕਿਆ ਲਾਗੇ ਮੇਰਾ। ਆਪਾ ਅਰਪਣ ਕਰਨ ਦਾ ਚਾਉ ਬਣ ਜਾਏ, ਬਖਸ਼ਿਸ਼ ਹੋ ਜਾਂਦੀ ਹੈ। ਪੀਵੋ ਪਹੁਲ ਖੰਡੇ ਧਾਰ ਹੋਵੇ ਜਨਮ ਸੁਹੇਲਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਬਾਣੀ ਬਾਣੀ ਦਾ ਚਾਉ ਬਣ ਜਾਏ, ਚਾਉ ਬਣ ਜਾਏ ਜੋ ਮਾਲਕ ਨੇ ਗੁਰਸਿੱਖੀ ਜੀਵਨ ਬਖਸ਼ਿਸ਼ ਕੀਤਾ।
ਇਹ ਜੀਵਨ ਇਹ ਸਿੱਖੀ ਕੇਸਾਂ ਸਵਾਸਾਂ ਦੇ ਨਾਲ ਨਿਭ ਜਾਏ, ਉਹਦੇ ਲਈ ਸਾਡੇ ਆਹਾਰ ਤੇ ਸਾਡੇ ਵਿਹਾਰ ਦੇ ਵਿੱਚ ਸ਼ੁੱਧਤਾ ਹੋਣੀ ਚਾਹੀਦੀ ਹੈ। ਸੋ ਸ਼ੁੱਧਤਾ ਹੋ ਜਾਏ, ਵੱਧ ਤੋਂ ਵੱਧ ਸੰਗਤ ਸੇਵਾ ਸਿਮਰਨ ਕਰੀਏ, ਗੁਰਬਾਣੀ ਪੜ੍ਹ ਸੁਣ ਵਿਚਾਰੀਏ, ਆਪ ਜਪੀਏ ਤੇ ਹੋਰਨਾਂ ਨੂੰ ਪ੍ਰੇਰੀਏ। ਇਹੀ ਪਾਤਸ਼ਾਹ ਜੀ ਦਾ ਹੁਕਮ ਹੈ, ਤਾਂ ਕੋ ਸਮਝਾਵਣ ਜਾਏ ਜੇ ਕੋ ਭੁੱਲਾ ਹੋਏ। ਜਿਹੜਾ ਨਹੀਂ ਸਿਮਰਨ ਕਰਦਾ, ਗੁਰਬਾਣੀ ਵਿਚਾਰਦਾ, ਪਾਤਸ਼ਾਹ ਕਹਿੰਦੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਉਹਨੂੰ ਸਮਝਾਈਏ ਜ਼ਰੂਰ। ਇਹੀ ਬੇਨਤੀਆਂ ਹਨ ਪ੍ਰਵਾਨ ਕਰਨੀਆਂ, ਪਾਤਸ਼ਾਹ ਜੀ ਦੀ ਬਖਸ਼ਿਸ਼ ਵਿੱਚ ਵਿਚਰਦੇ ਹਾਂ। ਅਨੇਕਾਂ ਗਲਤੀਆਂ ਹੋ ਜਾਂਦੀਆਂ ਹਨ, ਸੰਗਤ ਅਤੇ ਸਤਿਗੁਰੂ ਜੀ ਬਖਸ਼ਣ ਯੋਗ ਨੇ, ਬਖਸ਼ ਲੈਣਾ। ਅਨੇਕਾਂ ਗਲਤੀਆਂ ਨੂੰ ਨਾ ਚਿਤਾਰਦੇ ਹੋਏ ਬਖਸ਼ੋ ਅਸੀਸ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।